ਬੰਦੇ ਦੀ ਦਿਮਾਗ ਕਿੱਡਾ ਪਾਗਲ ਹੈ, ਸ਼ਰਮ ਆਉਂਦੀ ਕਹਿੰਦੇ ਕਿ ਇਹ ਜਿਹਾ ਮੁੱਖ ਮੰਤਰੀ ਹੈ। ਪਿਛਲੇ 20 ਦਿਨਾਂ 'ਚ ਪੰਜਾਬ 'ਚ ਹੜ੍ਹ ਆਏ ਹੈ, ਪਿੰਡਾਂ ਦੇ ਪਿੰਡ ਤਬਾਹ ਹੋ ਗਏ। ਮੈਂ ਤਾਂ ਆਪ ਜਾ ਕੇ ਆਇਆ ਉੱਥੇ। ਲੋਕਾਂ ਨੂੰ ਬੰਨ ਬੰਨਣ ਵਾਸਤੇ, ਜੇ ਬੰਨ ਸਰਕਾਰ ਹੁੰਦੀ ਤਾਂ ਬੰਨ ਬੰਨ ਲੈਂਦੀ ਤਾਂ ਬਚ ਜਾਣੇ ਸੀ ਅੱਜ। ਸਰਕਾਰ ਦਾ ਕੋਈ ਅਫਸਰ, ਕੋਈ ਮਸ਼ੀਨਰੀ, ਕੋਈ ਮੰਤਰੀ, ਇੱਕ ਬੰਦਾ ਨਹੀਂ ਆਇਆ। ਉਹ ਤਾਂ ਲੋਕਾਂ ਨੇ ਆਪਣੇ ਆਪ ਹਜ਼ਾਰ ਹਜ਼ਾਰ ਰੁਪਏ ਇਕੱਠਾ ਕਰਕੇ ਬੰਦ ਬੰਨੇ। ਤੇ ਮੁੱਖ ਮੰਤਰੀ ਆ ਕੇ ਕੱਲ ਕਹਿੰਦਾ, ਉਹ ਤਾਂ ਪਹਿਲੇ ਤਾਂ ਜਦੋਂ ਬੰਦ ਤਬਾਹੀ ਹੋ ਰਹੀ ਸੀ, ਆਪਣੀ ਘਰ ਵਾਲੀ ਨੂੰ ਲੈ ਕੇ ਤਾਮਿਲਨਾਡੂ ਛੁੱਟੀ ਤੇ ਸੀ। ਹੁਣ ਕੱਲ ਆ ਕੇ ਕਹਿੰਦਾ, ਐ ਨਹੀਂ ਕਿਹਾ ਕਿ ਮੈਂ ਮੁਆਵਜ਼ਾ ਦਊਂਗਾ, ਮੈਂ ਇਹ ਕਰੂੰਗਾ, ਮੈਂ ਉਹ ਕਰੂੰਗਾ। ਕਹਿੰਦਾ ਜੀ ਮੈਂ ਆਪਣਾ ਹੈਲੀਕਾਪਟਰ ਛੱਡ ਕੇ ਜਾ ਰਿਹਾ, ਆਹ ਹੈਲੀਕਾਪਟਰ ਤੁਹਾਡੀ ਮਦਦ ਕਰੂਗਾ। ਹੈਲੀਕਾਪਟਰ ਤੋਂ ਅਚਾਰ ਪਾਉਣਾ ਆਪਾਂ? ਉਹਨੂੰ ਇਹ ਨਹੀਂ ਪਤਾ ਮੁੱਖ ਮੰਤਰੀ ਹੋਏ। ਇੱਥੇ ਤਾਂ ਸਰਕਾਰ ਦੀਆਂ ਵੱਡੀਆਂ ਵੱਡੀਆਂ ਮਸ਼ੀਨਾਂ ਡੈਮ ਬਣਾ ਦਿੰਦੀਆਂ, ਲਿਆਓ ਮਸ਼ੀਨਾਂ, ਕੱਢੋ ਬੰਦ, ਰੋਕੋ, ਬਣਾਓ। ਇੱਥੇ ਟਰੈਕਟਰਾਂ ਵਾਸਤੇ ਡੀਜ਼ਲ ਖੋਲ ਦਿਓ, ਉੱਥੇ ਡਾਕਟਰ ਭੇਜ ਦਿਓ, ਦਵਾਈਆਂ ਭੇਜ ਦਿਓ, ਮੁਆਵਜ਼ੇ ਦੇ ਦਿਓ। ਤੁਸੀਂ ਦੇਖੋ, 10,000 ਕਰੋੜ ਰੁਪਇਆ ਇੱਕ ਫੰਡ ਹੁੰਦਾ, ਡਿਜ਼ਾਸਟਰ ਰਿਲੀਫ ਫੰਡ, ਉਹ ਅਲੱਗ ਹੁੰਦਾ, ਰੱਖਿਆ ਹੀ ਹੁੰਦਾ। ਜਦੋਂ ਕੋਈ ਆਫਤ ਆ ਜੇ, ਉਸ ਫੰਡ ਚੋਂ ਜਿੰਨਾ ਪੈਸਾ ਕੱਢ ਲਓਗੇ, ਓਨਾ ਹੀ ਪੈਸਾ ਸੈਂਟਰ ਵਿੱਚ ਪਾ ਦਿੰਦਾ ਹੁੰਦਾ ਹੈ। ਉਹ ਪਰਮਨੈਂਟ ਫੰਡ ਹੈ, ਪਰਮਨੈਂਟ ਫੰਡ ਹੈ ਡਿਜ਼ਾਸਟਰ ਰਿਲੀਫ ਫੰਡ। ਹੁਣ 10,000 ਕਰੋੜ ਰੱਖੀ ਬੈਠੇ ਹੈ, ਦਵਾਨੀ ਕੱਢੀ ਨਹੀਂ। ਪਿਛਲੇ 3 ਸਾਲਾਂ ਦੇ ਅੰਦਰ ਸਾਡੇ ਉਧਰ ਨਰਮਾ ਤਬਾਹ ਹੋ ਗਿਆ ਸੀ, ਘੱਗਰ 'ਚ ਵੀ ਤਬਾਹੀ ਲਿਆਂਦੀ ਸੀ, 1 ਰੁਪਿਆ ਨਹੀਂ ਭੇਜਿਆ ਇੱਕ ਹਾਲੇ 3.5 ਸਾਲਾਂ 'ਚ। ਆ ਕੋਈ ਮੁੱਖ ਮੰਤਰੀ ਹੈ, ਰਾਜ ਹੈ? ਦੇਖੋ, ਆਪਣੇ ਆਪਣੇ ਹੁੰਦੇ। ਵੱਡੇ ਬਾਦਲ ਸਾਹਿਬ ਤੁਹਾਡੇ ਵਿੱਚ ਹੀ ਰਹਿੰਦੇ ਸੀ। ਮੈਨੂੰ ਲੱਗਦਾ ਕੋਈ ਪੰਜਾਬ ਦਾ ਪਿੰਡ ਨਹੀਂ ਹੋਣਾ ਜਿੱਥੇ ਉਹ ਆਪ ਨਾ ਗਏ ਹੋਣ। ਅੱਛਾ, ਉਹਨਾਂ ਨੂੰ ਹਰ ਤਕਲੀਫ ਪਤਾ ਸੀ। ਉਹਨਾਂ ਦੇ ਫੈਸਲੇ ਦੇਖ ਲਓ। ਉਹਨਾਂ ਨੂੰ ਪਤਾ ਸੀ ਕਿ ਕਿਸਾਨੀ ਔਖਾ ਧੰਦਾ ਹੈ, ਮੁਨਾਫੇ ਬਖਸ਼ ਨਹੀਂ। ਉਹਨਾਂ ਨੇ ਤੁਹਾਨੂੰ ਮੁਫਤ ਟਿਊਬਵੈਲ ਕਨੈਕਸ਼ਨ ਦਿੱਤੇ, ਫਿਰ ਉਹਦੇ 'ਚ ਮੁਫਤ ਬਿਜਲੀ ਪਾਈ, ਫਿਰ ਉਹਨਾਂ ਨੇ ਮੰਡੀਆਂ ਪਿੰਡਾਂ 'ਚ ਬਣਾਈਆਂ, ਐਮਐਸਪੀ ਉਹ ਲੈ ਕੇ ਆਏ। ਟਰੈਕਟਰ ਦੇ ਉੱਤੇ ਕਹਿੰਦਾ ਟੈਕਸ ਹੁੰਦਾ ਸੀ, ਮਾਫ ਕੀਤਾ, ਮਾਮਲਾ ਮਾਫ ਕੀਤਾ। ਐਕਚੁਅਲੀ ਸਮੱਸਿਆ ਆ ਗਈ ਜੀ, ਜਿਹੜੀ ਨਵੀਂ ਪੀੜ੍ਹੀ ਆਪਣੀ ਜਵਾਨੀ, ਉਹਨਾਂ ਨੂੰ ਪਤਾ ਨਹੀਂ ਕੀ ਹੁੰਦਾ ਸੀ ਤੇ ਕੀ ਬਾਦਲ ਸਾਹਿਬ ਨੇ ਆਪਣੀ ਪਾਰਟੀ ਅਕਾਲੀ ਦਲ ਨੇ ਕੀਤਾ।
ਆ ਗਰੀਬ ਨੂੰ ਆਟਾ, ਦਾਲ, ਸ਼ਗਨ, ਪੈਨਸ਼ਨ, ਜਿੰਨੀਆਂ ਚੀਜ਼ਾਂ ਬਾਦਲ ਸਾਹਿਬ ਦੇਣ ਵਾਲੇ ਆ। ਮੈਨੂੰ ਇੱਕ ਚੀਜ਼ ਦੱਸ ਦਿਓ, ਤੁਸੀਂ ਘਰੇ ਵੀ ਆ ਕੇ ਦੇਖ ਲਓ, ਇੱਕ ਚੀਜ਼। ਜੇ ਕੋਈ ਕਾਂਗਰਸੀ ਵੀ ਆਏ, ਕੋਈ ਦੂਜਾ ਆਏ, ਉਹਨਾਂ ਨੂੰ ਕਹੋ ਜੀ ਤੁਸੀਂ ਇੰਨੇ ਸਾਲ ਰਾਜ ਕੀਤਾ, ਸਾਨੂੰ ਇੱਕ ਚੀਜ਼ ਗਿਣਾ ਦਿਓ ਜਿਹੜੀ ਤੁਸੀਂ ਗਰੀਬ ਵਾਸਤੇ, ਕਿਸਾਨ ਵਾਸਤੇ ਜਾਂ ਪੰਜਾਬ ਵਾਸਤੇ ਇੱਕ ਚੀਜ਼ ਕੀਤੀ ਹੈ। ਇੱਕ ਚੀਜ਼ ਨਹੀਂ ਗਿਣਾ ਸਕਦੇ। ਜੇ ਤੁਸੀਂ ਝਬਾਲ ਤੋਂ ਚੰਡੀਗੜ੍ਹ ਜਾਓ, ਅੰਮ੍ਰਿਤਸਰ ਜਾਓ, ਇੱਥੋਂ ਬਠਿੰਡੇ ਚਲੇ ਜਾਓ, ਜੋ ਕੁਝ ਦੇਖੋਗੇ ਤੁਸੀਂ, ਪਤਾ ਕਰਾਓ ਕਦੋਂ ਬਣਿਆ, ਉਹ ਅਕਾਲੀ ਦਲ ਦੀ ਸਰਕਾਰ ਦੇ ਦੌਰਾਨ ਬਣਿਆ ਹੋਊਗਾ। ਭਾਵੇਂ ਆ ਵੱਡੇ ਪੁਲ ਹੈ, ਭਾਵੇਂ ਡੈਮ ਬਣੇ ਆ, ਭਾਵੇਂ ਆ ਸਕੂਲ ਹੈ, ਭਾਵੇਂ ਹਸਪਤਾਲ ਹੈ, ਭਾਵੇਂ ਯੂਨੀਵਰਸਿਟੀਆਂ, ਭਾਵੇਂ ਕਾਲਜ ਹੈ, ਭਾਵੇਂ ਥਰਮਲ ਪਲਾਂਟ ਹੈ, ਸਾਰੇ ਬਣਾਉਣ ਵਾਲਾ ਅਕਾਲੀ ਦਲ ਹੈ। ਦੇਖੋ ਵੱਡੇ ਬਾਦਲ ਸਾਹਿਬ 10 ਸਾਲ ਚ ਇੰਨੇ ਕੰਮ ਅਸੀਂ ਕੀਤੇ ਆ, ਸੜਕਾਂ, ਬਿਜਲੀ, ਸਾਰਾ ਕੰਮ, ਜਿੰਨੀਆਂ ਯਾਦਗਾਰਾਂ ਗੁਰੂ ਘਰ ਦੇ, ਆਪਣੇ ਖਾਲਸਾ ਪੰਥ ਦੀ ਯਾਦਗਾਰਾਂ, ਦਰਬਾਰ ਸਾਹਿਬ ਨੂੰ ਸਜਾਇਆ, ਸਾਰੇ ਜਿੱਥੇ ਇੱਥੇ ਧਾਰਮਿਕ ਸ਼ਹਿਰ ਹੈ ਸਾਰਿਆਂ ਨੂੰ ਡਿਵੈਲਪ ਕੀਤਾ। ਆ ਤਰਨਤਾਰਨ ਸ਼ਹਿਰ ਦਾ ਪਹਿਲੇ ਯਾਦ ਕਰੋ ਕਿੰਨਾ ਮਾੜਾ ਹਾਲ ਹੁੰਦਾ ਸੀ, ਤੁਸੀਂ ਸੜਕ ਦੇ ਵਿੱਚ ਨਹੀਂ ਟੱਪ ਟੱਪ ਸਕਦੇ। ਮੈਂ ਆਪ ਦੇਖਿਆ, ਮੈਨੂੰ ਯਾਦ ਹੈ, ਮੈਂ ਆਪ ਆਇਆ, 200 ਕਰੋੜ ਰੁਪਏ ਦੇ ਕੇ ਗਿਆ ਤੇ ਸਾਰੀਆਂ ਸੜਕਾਂ ਚੌੜੀਆਂ ਕਰਾਈਆਂ, ਸਾਰਾ ਸੀਵਰੇਜ ਪਾਇਆ, ਸਾਰਾ ਕੁਝ ਪਾਇਆ। ਆਹ ਤਾਂ ਕੁਝ ਕਰਦੇ ਹੀ ਨਹੀਂ। ਆਪਣੇ ਖਿਲਾਫ, ਅਕਾਲੀ ਦਲ ਦੇ ਖਿਲਾਫ ਦੇਖੋ ਕਿੱਡੀ ਵੱਡੀ ਸਾਜ਼ਿਸ਼ ਕਰਤੀ ਇਹਨਾਂ ਨੇ। ਤੁਸੀਂ ਅਕਾਲੀ ਦਲ ਨੂੰ ਕਮਜ਼ੋਰ ਕਰਾਤਾ, ਇਹਦਾ ਕੀ ਹੋ ਗਿਆ? ਹੁਣ ਤੁਹਾਡੇ ਗੁਰੂ ਘਰਾਂ ਉੱਤੇ ਕਬਜ਼ਾ ਹੋ ਗਿਆ। ਤਖਤ ਹਜ਼ੂਰ ਸਾਹਿਬ ਪਹਿਲੇ ਖਾਲਸਾ ਪੰਥ ਦੀ ਕਮੇਟੀ ਹੁੰਦੀ ਸੀ, ਅੱਜ ਉਹਨੂੰ ਕੱਢ ਦਿੱਤਾ ਗਿਆ ਤੇ ਮਹਾਰਾਸ਼ਟਰ ਸਰਕਾਰ ਦੀ ਕਮੇਟੀ ਚਲਾ ਰਹੀ ਹੈ। ਤਖਤ ਪਟਨਾ ਸਾਹਿਬ ਪਹਿਲੇ ਆਪਣੇ ਪੰਥ ਦੀ ਨੁਮਾਇੰਦਾ ਕਮੇਟੀ ਹੁੰਦੀ ਸੀ, ਉਹਨਾਂ ਨੂੰ ਕੱਢਤਾ ਤੇ ਬਿਹਾਰ ਸਰਕਾਰ ਚਲਾ ਰਹੀ ਹੈ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਤੇ ਬੀਜੇਪੀ ਨੇ ਕਬਜ਼ਾ ਕਰ ਲਿਆ। ਤੁਹਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹਨੂੰ ਅੰਗਰੇਜ਼ ਨਹੀਂ ਤੋੜ ਸਕੀ, ਤੁਸੀਂ ਆਪਣੀ ਫੌਜ ਕਮਜ਼ੋਰ ਕਰਤੀ, ਆ ਤੋੜ ਕੇ ਹਰਿਆਣਾ ਅਲੱਗ ਬਣਾਤੀ, ਹਰਿਆਣੇ ਦੇ ਕਬਜ਼ਾ ਵਾਪਸ ਸਰਕਾਰ ਨੇ ਕਰ ਲਿਆ। ਆ ਤੁਹਾਡੀ ਇੰਨਾ ਜਿਹਾ ਰਹਿ ਗਿਆ ਹੁਣ, ਇਹਦੇ ਤੇ ਵੀ ਉਹਨਾਂ ਨੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਦੋ ਵਾਰ ਕੀਤੇ ਹਮਲੇ ਕੀਤੇ, ਆਪਣੇ ਅਸੀਂ ਤਗੜੇ ਹੋ ਕੇ ਬਚਾ ਲਿਆ। ਫਿਰ ਇਹਨਾਂ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਆਪਣੇ ਨਾਲ ਲੈ ਕੇ ਉਹ ਕਿਹਾ ਕਿ ਅਕਾਲੀ ਦਲ ਨੂੰ ਹੀ ਖਤਮ ਕਰ ਦਿਓ। ਮਕਸਦ ਕੀ ਸੀ? ਅਕਾਲੀ ਦਲ ਖਤਮ ਹੋ ਜੂਗੀ, ਇਹਨੇ ਫੌਜ ਜਮਾਂ ਹੀ ਰੁੱਲ ਜੂਗੀ ਤੇ ਫਿਰ ਅਸੀਂ ਉੱਤੋਂ ਦੀ ਜੋ ਮਰਜ਼ੀ ਕਰੀਏ। ਇੱਥੋਂ ਤੱਕ ਚਲੇ ਗਏ। ਆਪਾਂ ਹਲੇ ਵੀ ਨਹੀਂ ਸਮਝਦੇ ਕਿ ਹੋ ਕੀ ਰਿਹਾ। ਖਾਲਸਾ ਜੀ, ਆਪਾਂ 2% ਹੈ ਪੰਜਾਬ ਦੇਸ਼ ਦੇ ਵਿੱਚ। ਜੇ ਤੁਹਾਡੀ ਫੌਜ ਹੀ ਨਾ ਰਹੀ ਤੇ ਤੁਹਾਨੂੰ ਰੱਖਿਆ ਕੌਣ ਕਰੂ?